ਸਾਰੇ ਹੀ ਹਾਜ਼ਰੀਨ ਦਰਸ਼ਕ, ਤੁਸੀਂ ਇਸ ਵੇਲੇ ਜੁੜੇ ਹੋ BS media ਦੇ ਨਾਲ। ਅਸੀਂ ਇਸ ਵੇਲੇ ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸਕ ਸ਼ਹਿਰ ਸ਼੍ਰੀ ਮਾਛੀਵਾੜਾ ਸਾਹਿਬ, ਮਾਛੀਵਾੜਾ ਸਾਹਿਬ ਦੇ ਸਮਰਾਲਾ ਰੋਡ ਦੇ ਉੱਪਰ ਸਥਿਤ ਚੈਰੀਟੇਬਲ SGB hospital, ਜਿਹੜੀ ਕਿ ਬਹੁਤ ਹੀ ਸਤਿਕਾਰਯੋਗ ਭੂਰੀ ਵਾਲੇ ਸੰਸਥਾਵਾਂ ਦੇ ਨਾਮ ਹੇਠ ਚੱਲ ਰਹੀ ਹੈ, ਜਿਹਦੇ ਵਿੱਚ ਰੋਜ਼ਾਨਾ ਹੀ ਹਸਪਤਾਲ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ। ਉਸ ਤੋਂ ਇਲਾਵਾ ਸਮੇਂ-ਸਮੇਂ ਦੇ ਉੱਪਰ ਵਿਸ਼ੇਸ਼ ਤੌਰ ਦੇ ਉੱਪਰ ਖੂਨਦਾਨ ਕੈਂਪ, ਕੋਈ ਹੱਡੀਆਂ ਦਾ ਕੈਂਪ, ਕੋਈ ਦਿਲ ਦੇ ਜਾਂਚ ਦੀ ਰੋਗਾਂ ਦਾ ਕੈਂਪ, ਸਾਰਾ ਕੁਝ ਸਮੇਂ-ਸਮੇਂ ਉੱਪਰ ਚੱਲ ਰਿਹਾ ਹੈ। ਅੱਜ ਅਸੀਂ ਇਸ ਸੰਸਥਾ ਦੇ ਵਿੱਚ ਬੀਬੀ ਹਰਜਿੰਦਰ ਕੌਰ ਜੀ ਸਵਰਗਵਾਸੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਕੈਂਪ ਲਾਇਆ, ਜਿਹਦੇ ਵਿੱਚ ਅੱਖਾਂ ਦਾ, ਦੰਦਾਂ ਦਾ, ਹੱਡੀਆਂ ਦੀ ਜਾਂਚ ਵਿਸ਼ੇਸ਼ ਤੌਰ ਤੇ ਕੀਤੀ ਜਾ ਰਹੀ ਹੈ। ਇਸ ਵੇਲੇ ਕੈਂਪ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਸਰੀਰਕ ਜਾਂਚ ਦੇ ਲਈ ਇੱਥੇ ਪੁੱਜੇ ਨੇ। ਤੇ ਇਸ ਵੇਲੇ ਮੇਰੇ ਨਾਲ ਨੇ ਇਸ ਸੰਸਥਾ ਦੇ ਜਿਹੜੇ ਮੁੱਖ ਸੇਵਾਦਾਰ ਕਹਿ ਲਈਏ ਜਾਂ ਇਸ ਨੂੰ ਚਲਾਉਣ ਵਾਲੇ ਚਰਨਜੀਤ ਸਿੰਘ ਥੋਪੀਆ ਜੀ, ਉਹਨਾਂ ਦੇ ਨਾਲ ਹੀ ਸਾਡੇ ਮਾਛੀਵਾੜਾ ਤੋਂ ਬਲਾਕ ਕਾਂਗਰਸ ਦੇ ਪ੍ਰਧਾਨ, ਕਾਂਗਰਸ ਦੇ ਆਗੂ ਪਰਮਿੰਦਰ ਤਿਵਾੜੀ ਤੱਖਰਾਂ ਤੋਂ, ਤੇ ਨਾਲ ਹੀ ਸਾਡੇ ਇਸ ਵੇਲੇ ਸਾਰਾ ਪੱਤਰਕਾਰ ਭਾਈਚਾਰਾ ਜਿਹੜਾ ਉਹ ਇਸ ਕੈਂਪ ਦੇ ਵਿੱਚ ਹਾਜ਼ਰੀ ਭਰ ਰਿਹਾ, ਤੇ ਨਾਲ ਮੇਰੇ ਭੈਣ ਜੀ ਲਵਾੜਗੜ੍ਹ ਤੋਂ ਸਰਪੰਚ, ਉਹ ਵੀ ਬੈਠੇ ਨੇ। ਤੇ ਸਾਰਿਆਂ ਦਾ ਇੱਥੇ ਅਸੀਂ ਆਉਣ ਤੇ ਜੀ ਆਇਆਂ ਆਖਦੇ ਹਾਂ। ਤੇ ਮੈਂ ਬੇਨਤੀ ਕਰਾਂਗਾ ਚਰਨਜੀਤ ਸਿੰਘ ਥੋਪੀਆ ਜੀ ਤੇ ਮੈਂ ਬੇਨਤੀ ਕਰਾਂ ਸਾਡੇ ਨੌਜਵਾਨ ਇਲਾਕੇ ਦੇ ਜਿਹੜੇ ਕਾਂਗਰਸੀ ਆਗੂ ਪਰਮਿੰਦਰ ਤਿਵਾੜੀ ਜੀ, ਉਹ ਇਸ ਕੈਂਪ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਅਕਸਰ ਉਹ ਸਮਾਜ ਸੇਵੀ ਕੰਮਾਂ ਦੇ ਵਿੱਚ ਸਹਿਯੋਗ ਦਿੰਦੇ ਰਹਿੰਦੇ ਨੇ ਤੇ ਚੰਦ ਸ਼ਬਦਾਂ ਦੇ ਵਿੱਚ ਆਪਣੀ ਜਿਹੜੀ ਗੱਲਬਾਤ ਆ ਉਹ ਪਰਮਿੰਦਰ ਤਿਵਾੜੀ ਜੀ ਕਰਨਗੇ।
ਹਾਂਜੀ, ਅੱਜ ਭੂਰੀ ਵਾਲੇ ਸੇਵਾ ਸੰਮਤੀ ਮਾਛੀਵਾੜਾ ਸਾਹਿਬ ਵੱਲੋਂ, ਜੋ ਅਕਸਰ ਹੀ ਸਮਾਜ ਸੇਵਾ ਦੇ ਕੰਮਾਂ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਨੇ ਸਾਡੇ ਥੋਪੀਆ ਸਾਹਿਬ, ਉਹਨਾਂ ਦੀ ਸਮੁੱਚੀ ਟੀਮ, ਅੱਜ ਵੀ ਉਸੇ ਲੜੀ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਤੱਖਰਾਂ ਤੋਂ ਸੂਬੇਦਾਰ ਹਰਪਾਲ ਸਿੰਘ ਜੀ, ਜਿਹੜੇ ਗਿਆਨੀ ਵੀ ਨੇ, ਬੜੇ ਹੀ ਸੂਝਵਾਨ, ਬੜੇ ਹੀ ਨਰਮ ਦਿਲ ਤੇ ਬਹੁਤ ਹੀ ਵਧੀਆ ਇਨਸਾਨ। ਜਦੋਂ ਚੰਗੇ ਇਨਸਾਨਾਂ ਦੀ ਗਿਣਤੀ ਹੁੰਦੀ ਹੈ ਤੇ ਉਂਗਲ ਤੇ ਪਹਿਲਾ ਨਾਮ ਸੂਬੇਦਾਰ ਹਰਪਾਲ ਸਿੰਘ ਜੀ ਦਾ ਆਉਂਦਾ। ਕੁਝ ਸਮਾਂ ਪਹਿਲਾਂ ਉਹਨਾਂ ਦੇ ਪਤਨੀ ਬੀਬੀ ਰਜਿੰਦਰ ਕੌਰ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਅੱਜ ਉਹਨਾਂ ਦੀ ਯਾਦ ਨੂੰ ਉਹਨਾਂ ਦੇ ਬੇਟੇ ਵੱਲੋਂ ਚਰਨਜੀਵੀ ਰੱਖਣ ਦੇ ਲਈ ਭੂਰੀ ਵਾਲੇ ਸੇਵਾ ਸੰਮਤੀ ਦੇ ਜਿਹੜਾ ਹੌਸਪੀਟਲ ਆ ਮਾਛੀਵਾੜੇ ਸਾਹਿਬ ਵਿਖੇ ਬਣਾਇਆ ਗਿਆ, ਉੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ। ਹਰ ਇੱਕ ਸਿਆਣੇ ਬਜ਼ੁਰਗ ਨੂੰ ਇੱਕ ਹੌਸਲੇ ਤੇ ਇੱਕ ਮੁੱਢਲੀ ਜਿਹੜੀ ਸਿਹਤ ਦੀ ਸੰਭਾਲ ਵਾਸਤੇ ਇੱਕ ਐਡਵਾਈਸ ਦੀ ਲੋੜ ਹੁੰਦੀ ਹੈ, ਛੋਟੀਆਂ-ਛੋਟੀਆਂ ਦਵਾਈਆਂ ਦੀ ਲੋੜ ਹੁੰਦੀ ਹੈ ਸਾਡੀਆਂ ਪਿੰਡਾਂ ਦੇ ਵਿੱਚੋਂ ਬੀਬੀਆਂ ਬਜ਼ੁਰਗਾਂ ਨੂੰ। ਉਹਦੇ ਲਈ ਅੱਜ ਉਹਨਾਂ ਦੇ ਬੇਟੇ ਨੇ ਇੱਕ ਸੰਜੀਵਨੀ ਬੂਟੀ ਦਾ ਬਜ਼ੁਰਗਾਂ ਵਾਸਤੇ ਕੰਮ ਕੀਤਾ। ਇਸ ਸੰਸਥਾ ਦੇ ਵਿੱਚ ਆ ਕੇ ਥੋਪੀਆ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਧੰਨਵਾਦੀ ਹਾਂ ਥੋਪੀਆ ਸਾਹਿਬ ਜੀ ਨੇ, ਜਿਹੜਾ ਉਹਨਾਂ ਦੇ ਵਾਸਤੇ ਵੱਡਾ ਉਪਰਾਲਾ ਅੱਜ ਇੱਥੇ ਬੀਬੀ ਰਜਿੰਦਰ ਕੌਰ ਜੀ ਦੀ ਯਾਦ ਨੂੰ ਚਰਨਜੀਵੀ ਰੱਖਣ ਵਾਸਤੇ ਇੱਥੇ ਉਲੀਕਿਆ। ਅਸੀਂ ਉਹਨਾਂ ਦੇ ਬੇਟੇ ਦੇ ਵੀ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਇੱਕ ਚੰਗੀ ਸੇਧ ਲੈ ਕੇ ਆਪਦੇ ਮਾਤਾ ਦੇ ਨਾਂ ਦੀ ਯਾਦ ਨੂੰ ਚਰਨਜੀਵੀ ਰੱਖਣ ਲਈ ਇੱਕ ਚੰਗਾ ਉਪਰਾਲਾ ਕੀਤਾ। ਉਹਦੇ ਲਈ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਵੀ ਇੱਕ ਬਜ਼ੁਰਗਾਂ ਨੂੰ ਹੌਸਲੇ ਤੇ ਐਡਵਾਈਸ ਤੇ ਛੋਟੀ ਜਿਹੀ ਦਵਾਈ ਦੀ ਲੋੜ ਹੁੰਦੀ ਹੈ, ਜਿਹਦੇ ਨਾਲ ਉਹਨਾਂ ਦੀ ਉਮਰ ਦੇ ਵਿੱਚ ਵਾਧਾ ਹੋ ਜਾਂਦਾ। ਉਹ ਉਸ ਦਾ ਅੱਜ ਇੱਥੇ ਉਪਰਾਲਾ ਕੀਤਾ ਜਾ ਰਿਹਾ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਉਹਨਾਂ ਬਜ਼ੁਰਗਾਂ ਨੂੰ ਐਡਵਾਈਸ ਵੀ ਦਿੱਤੀ ਜਾ ਰਹੀ ਹੈ, ਸਲਾਹ ਵੀ ਦਿੱਤੀ ਜਾ ਰਹੀ ਹੈ ਵੀ ਤੁਸੀਂ ਠੀਕ ਹੋ। ਜਿਹੜਾ ਬਜ਼ੁਰਗ ਆਉਂਦੇ ਨੇ, ਮੈਂ ਦੇਖੇ ਨੇ ਰਸਤੇ 'ਚ ਜਦੋਂ ਆਇਆ ਸੀ, ਬੜੇ ਹੱਸਦੇ ਤੇ ਹੌਸਲੇ ਦੇ ਨਾਲ ਵਾਪਸ ਜਾਂਦੇ ਨੇ। ਸੋ ਇਹੋ ਜਿਹੇ ਕੈਂਪਾਂ ਦਾ ਮੈਂ ਕਹਿਣਾ ਵੀ ਆਪਣੇ ਬਜ਼ੁਰਗਾਂ ਦੀ ਯਾਦ ਨੂੰ ਸਮਰਪਿਤ ਬਲਵੀਰ ਸਿੰਘ ਬੱਬੀ, ਜਿਹੜੇ ਸਾਡੇ ਪ੍ਰੈਸ ਰਿਪੋਰਟਰ ਵੀ ਨੇ, ਪੱਤਰਕਾਰ ਵੀ ਨੇ, ਸਾਹਿਤਕਾਰ ਵੀ ਨੇ, ਵਧੀਆ ਲਿਖਦੇ ਵੀ ਨੇ, ਇਹੋ ਜਿਹੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਇੱਕ ਦੂਏ ਦਾ ਸਹਿਯੋਗ ਵੀ ਦਿਓ ਤੇ ਆਪ ਵੀ ਇਹੋ ਜਿਹੇ ਕੰਮ ਜ਼ਰੂਰ ਕਰਦੇ ਰਹੋ। ਮੈਂ ਫਿਰ ਤੋਂ ਸੇਵਾ ਸੰਮਤੀ ਦਾ ਤੇ ਬਲਵੀਰ ਬੱਬੀ ਜੀ ਦਾ, ਉਹਨਾਂ ਦੀ ਮਾਤਾ ਜੀ ਨੂੰ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ, ਉਹਨਾਂ ਨੂੰ ਇਸੇ ਤਰ੍ਹਾਂ ਉਹਨਾਂ ਦੇ ਬੇਟੇ ਨੂੰ ਜਿਹੜੀ ਤਾਕਤ ਬਖਸ਼ਦੇ ਰਹਿਣ ਸੇਵਾ ਕਰਨ ਦੀ, ਤੇ ਇਸ ਥੋਪੀਆ ਪਰਿਵਾਰ ਨੂੰ ਵੀ ਤਾਕਤ ਬਖਸ਼ਦੇ ਰਹਿਣ ਸੇਵਾ ਕਰਨ ਦੀ। ਸੇਵਾ ਸੰਮਤੀ ਜਿਹੜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਸੇ ਤਰ੍ਹਾਂ ਸੇਵਾ ਕਰਦੀ ਰਹੇ। ਇੰਨਾ ਕੁਛ ਕਹਿੰਦਾ ਹੋਇਆ, ਜੈ ਭਗਵਾਨ, ਜੈ ਸ਼੍ਰੀ ਰਾਮ, ਜੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਮੂਹ ਸੰਗਤ ਨੂੰ ਅੱਜ ਪਤਾ ਹੀ ਹੈ, ਮਾਤਾ ਹਰਜਿੰਦਰ ਕੌਰ ਜੀ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਵੱਲੋਂ, ਸਰਦਾਰ ਬਲਵੀਰ ਸਿੰਘ ਜੀ ਬੱਬੀ ਪੱਤਰਕਾਰ ਵੀਰ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ ਕਿ ਸਾਡੇ ਇਸ ਹਸਪੀਟਲ ਦੇ ਵਿੱਚ ਅੱਖਾਂ ਤੇ ਦੰਦਾਂ ਦਾ, ਜਨਰਲ ਬਿਮਾਰੀਆਂ ਦਾ ਤੇ ਹੱਡੀਆਂ ਦਾ ਜਿਹੜਾ ਚੈੱਕਅਪ ਕੈਂਪ ਹੈ, ਇਹਨਾਂ ਨੇ ਇਹ ਵੱਡਾ ਉਪਰਾਲਾ ਕੀਤਾ ਹੈ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਤੇ ਇੱਥੇ ਮੈਂ ਇੱਕ ਬੇਨਤੀ ਵੀ ਕਰਦਾ ਕਿ ਅੱਜ ਤੋਂ ਅਸੀਂ ਲਗਾਤਾਰ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ, ਪਿੰਡਾਂ ਦੇ ਨੌਜਵਾਨਾਂ ਨੂੰ ਔਰ ਪਿੰਡਾਂ ਦੀਆਂ ਸੁਸਾਇਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਤੁਸੀਂ ਕੋਈ ਵੀ ਕੈਂਪ ਅੱਖਾਂ ਅਤੇ ਦੰਦਾਂ ਦਾ ਜਾਂ ਕੋਈ ਹੋਰ ਖੂਨਦਾਨ ਕੈਂਪ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕੈਂਪ ਲਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ, ਸਾਡੇ ਨਾਲ ਸੰਪਰਕ ਕਰੋ। ਅਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਦੇ ਕਿਸੇ ਗੁਰੂ ਘਰ ਦੇ ਵਿੱਚ ਜਾਂ ਕਿਤੇ ਸਾਂਝੀ ਜਗ੍ਹਾ ਤੇ ਅਸੀਂ ਕੈਂਪ ਲਾਇਆ ਕਰਾਂਗੇ। ਸਾਨੂੰ ਇਹ ਸੇਵਾ ਦਾ ਮੌਕਾ ਦਿਓ। ਅੱਜ ਤੋਂ ਆਪਾਂ ਮਾਤਾ ਜੀ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉਹਨਾਂ ਨੂੰ ਯਾਦ ਨੂੰ ਤਾਜ਼ਾ ਕਰਨ ਵਾਸਤੇ ਇਹ ਬੇਨਤੀ ਕਰਦੇ, ਅੱਜ ਤੋਂ ਅਸੀਂ ਜਿੱਥੇ ਮਰਜ਼ੀ ਕੋਈ ਕੈਂਪ ਲਵਾਵੇ, ਅਸੀਂ ਉਸ ਪਿੰਡ ਦੇ ਵਿੱਚ ਜਾਂ ਕਿਸੇ ਮੁਹੱਲੇ ਦੇ ਵਿੱਚ ਜਾਂ ਕਿਸੇ ਵੀ ਨੇੜੇ ਤੇੜੇ ਸ਼ਹਿਰ ਦੇ ਵਿੱਚ ਤੁਸੀਂ ਲਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ। ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਸੇਵਾ ਸੰਮਤੀ ਜਿਹੜੀ ਹੈ, ਇਹ ਤੁਹਾਡੇ ਹਰੇਕ ਜਗ੍ਹਾ ਪਿੰਡ ਜਾ ਕੇ ਇਹ ਕੈਂਪ ਲਾਉਣ ਨੂੰ ਤਿਆਰ ਰਹੇਗੀ। ਸੋ ਅੱਜ ਅਸੀਂ ਸਾਰੇ ਪ੍ਰਣ ਕਰੀਏ, ਜਿੱਥੇ ਵੀ ਕੋਈ ਲੋੜਵੰਦ ਸੇਵਾਦਾਰ ਜਾਂ ਸੁਸਾਇਟੀ ਦੇ ਮੈਂਬਰ ਜਾਂ ਕੋਈ ਕਲੱਬ ਜਾਂ ਕੋਈ ਮੁਹੱਲੇ ਦਾ ਕੋਈ ਵੀ ਨੌਜਵਾਨ ਸਾਥੀ ਵੀ ਕੋਈ ਲਵਾਉਣਾ ਚਾਹੁੰਦਾ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉੱਥੇ ਕੈਂਪ ਲਾਉਣ ਨੂੰ ਤਿਆਰ ਰਹਾਂਗੇ। ਇੰਨਾ ਕੁਛ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।